ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Liberal TV। ਅੱਜ ਅਸੀਂ ਮੌਜੂਦ ਹੈ ਕਿਸਾਨ ਭਵਨ ਦੇ ਵਿੱਚ, ਜਿੱਥੇ ਕਿਸਾਨਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਉਹਦੇ ਵਿੱਚ ਜਿਹੜਾ ਉਹਨਾਂ ਨੇ ਡਿਸੀਜਨ ਲਿੱਤਾ ਸੀਗਾ 7 ਤਾਰੀਖ ਤੇ 9 ਤਾਰੀਖ ਦਾ, ਸੈਂਟਰ ਸਰਕਾਰ ਦੇ ਵੱਲੋਂ ਜਿਹੜੇ ਪੁਤਲੇ ਸਾੜਨੇ ਸੀਗੇ ਕਿਸਾਨਾਂ ਨੇ। ਸਾਡੇ ਨਾਲ ਮੌਜੂਦ ਨੇ ਕਿਸਾਨ ਲੀਡਰ ਰਾਜੇਵਾਲ। ਰਾਜੇਵਾਲ ਸਾਹਿਬ, ਕੀ ਕਾਰਨ ਰਿਹਾ ਜਿਹੜਾ ਤੁਸੀਂ ਆਪਣਾ ਡਿਸੀਜਨ ਜਿਹੜਾ ਹੈ ਉਹ ਵਾਪਸ ਲੈ ਲਿਆ?
ਇਸ ਤਰ੍ਹਾਂ ਵੀ ਜਦੋਂ ਇਹ ਨੋਟੀਫਿਕੇਸ਼ਨ ਪੰਜਾਬ ਸਰਕਾਰ ਨੇ ਕੀਤੀ, ਉਹ ਪ੍ਰਾਈਵੇਟ ਮੰਡੀਆਂ ਖੋਲ੍ਹਣ ਵਾਸਤੇ ਸੀ, ਜਿਹੜੀ ਸਾਨੂੰ ਮਨਜ਼ੂਰ ਨਹੀਂ, ਕਿਉਂਕਿ ਜਿਹੜਾ ਅਸੀਂ ਕਾਨੂੰਨ ਵਾਪਸ ਲੈ ਕੇ ਆਏ ਸੀ, ਉਹਨਾਂ ਨੂੰ ਬੈਕਡੋਰ ਤੋਂ ਹੀ ਲਾਗੂ ਕਰਨ ਦੀ ਇਹ ਖੇਡ ਸੀ। ਅਸੀਂ ਉਹਦਾ ਵਿਰੋਧ ਕੀਤਾ। ਸਾਡੇ ਨਾਲ ਆੜ੍ਹਤੀ, ਮਜ਼ਦੂਰ, ਸਾਰਿਆਂ ਨੇ, ਟਰਾਂਸਪੋਰਟਰ, ਸਭ ਨੇ ਸਾਡਾ ਸਾਥ ਦਿੱਤਾ, ਉਹਨਾਂ ਦਾ ਵੀ ਧੰਨਵਾਦ ਕੀਤਾ ਅੱਜ। ਤੇ ਅਸੀਂ ਇਹ ਫੈਸਲਾ ਜਦੋਂ ਇਹ ਸਰਕਾਰ ਨੇ ਸਾਡੇ ਦਬਾਅ ਹੇਠ ਉਹ ਵਾਪਸ ਲੈ ਲਏ, ਨੋਟੀਫਿਕੇਸ਼ਨ ਵਾਪਸ ਲੈ ਲਈ, ਸਾਰੀਆਂ ਉਹ ਮੰਡੀਆਂ ਜਿਹੜੀਆਂ ਅਲਾਉ ਕੀਤੀਆਂ ਸੀ ਉਹਨਾਂ ਨੂੰ ਫੇਰ ਡੀ ਨੋਟੀਫਾਈ ਕਰਤਾ, ਤਾਂ ਅਸੀਂ 8 ਤਾਰੀਖ ਦਾ ਜਿਹੜਾ ਸੀਗਾ ਪ੍ਰੋਗਰਾਮ ਉਹ ਸਸਪੈਂਡ ਕਰਤਾ ਔਰ ਇਹ ਬਾਕਾਇਦਾ ਕਹਿ ਦਿੱਤਾ ਵੀ ਜੇ ਸਰਕਾਰ ਹੁਣ ਫੇਰ ਕਿਸੇ ਵੀ ਸਟੇਜ ਤੇ ਦੁਬਾਰਾ ਇਦਾਂ ਦੀ ਨੋਟੀਫਿਕੇਸ਼ਨ ਕਰੇਗੀ, ਉਹਦਾ ਅਸੀਂ ਵਿਰੋਧ ਕਰਾਂਗੇ। ਇੱਕ ਗੱਲ। ਦੂਸਰਾ ਇਹ ਵੀ ਫੈਸਲਾ ਕੀਤਾ ਵੀ ਜਿਹੜਾ ਸਾਡਾ ਪੰਜਾਬ ਦਾ APMC act ਹੈ, ਉਹਦੇ 'ਚ ਇੱਕ ਮੱਦ ਹੈ ਜਿਹਦੇ ਤਹਿਤ ਪੰਜਾਬ ਸਰਕਾਰ ਨੂੰ ਅਧਿਕਾਰ ਹੈ ਉਹ ਐਡੀਸ਼ਨਲ ਮੰਡੀਆਂ ਨੋਟੀਫਾਈਡ ਏਰੀਏ ਤੋਂ ਬਾਹਰ ਬਣਾ ਸਕਦੇ ਆ। ਅਸੀਂ ਸਰਕਾਰ ਤੋਂ ਮੰਗ ਕੀਤੀ ਹੈ ਵੀ ਅਸੈਂਬਲੀ ਸੈਸ਼ਨ ਵਿੱਚ ਇਹਨੂੰ ਅਮੈਂਡ ਕਰਕੇ ਇਸ ਸੈਕਸ਼ਨ ਨੂੰ ਕੱਢੋ। ਇਹ ਵੀ ਅਸੀਂ ਫੈਸਲਾ ਕੀਤਾ ਹੈ ਵੀ ਸਰਕਾਰ, ਅਸੀਂ ਟੈਕਨੋਲੋਜੀ ਦਾ ਵਿਰੋਧ ਨਹੀਂ ਕਰਦੇ, ਸਾਈਲੋਜ਼ ਹੋਣੇ ਚਾਹੀਦੇ ਆ, ਪਰ ਸਾਈਲੋਜ਼ ਪਬਲਿਕ ਸੈਕਟਰ 'ਚ ਹੋਣੇ ਚਾਹੀਦੇ ਆ, ਪ੍ਰਾਈਵੇਟ ਸੈਕਟਰ 'ਚ ਨਹੀਂ ਹੋਣੇ ਚਾਹੀਦੇ। ਅਸੀਂ ਕਾਰਪੋਰੇਟਸ ਨੂੰ ਮਾਰਕੀਟਿੰਗ ਸਿਸਟਮ ਨਹੀਂ ਦੇਣਾ ਚਾਹੁੰਦੇ, ਅਸੀਂ ਕਾਰਪੋਰੇਟਸ ਦੇ ਹਵਾਲੇ ਖੇਤੀ ਨਹੀਂ ਕਰਨਾ ਚਾਹੁੰਦੇ। ਇਸ ਕਰਕੇ ਅਸੀਂ ਇਹਦਾ ਵਿਰੋਧ ਕੀਤਾ ਹੈ ਔਰ ਇਹ ਵੀ ਫੈਸਲਾ ਕੀਤਾ ਹੈ, ਜਿਹੜਾ ਸਾਡਾ 14 ਤਰੀਕ ਦੀ ਦਿੱਲੀ ਦੀ ਮਹਾਂ ਰੈਲੀ ਸੀ, ਉਹਦੇ 'ਚ ਫੈਸਲਾ ਹੋ ਗਿਆ ਸੀ ਵੀ ਅਸੀਂ ਸਾਰੇ ਦੇਸ਼ ਵਿੱਚ ਵੋਟ ਦੀ ਚੋਟ ਬੀਜੇਪੀ ਨੂੰ ਕਰਾਂਗੇ। ਅਸੀਂ ਬੀਜੇਪੀ ਦਾ ਵਿਰੋਧ ਕਰਾਂਗੇ, ਲੋਕਾਂ ਨੂੰ ਕਹਾਂਗੇ ਵੀ ਬੀਜੇਪੀ ਨੂੰ ਵੋਟ ਨਾ ਕਰੋ ਔਰ ਇਸ ਇੱਕ ਪਾਰਟੀ ਨੂੰ ਅਸੀਂ ਸਪੋਰਟ ਨਹੀਂ ਕਰਦੇ। ਇਸ ਕਰਕੇ ਅਸੀਂ ਕਹਾਂਗੇ ਵੀ ਜਿਹੜਾ ਤੁਹਾਡੇ ਇਲਾਕੇ ਦੇ ਵਿੱਚ ਵਿਨਿੰਗ ਕੈਂਡੀਡੇਟ ਆ, ਉਹਨੂੰ ਵੋਟ ਪਾ ਦਿਓ।
ਇੱਕ ਹਰਜੀਤ ਗਰੇਵਾਲ ਦਾ ਵੀ ਇੱਕ ਉਹ ਬਿਆਨ ਆਇਆ ਸੀਗਾ, ਉਹਨਾਂ ਨੇ ਉਹਦੇ ਵਿੱਚ ਇਹ ਕਿਹਾ ਕਿ ਜਿਹੜਾ ਤਿੰਨ ਕਾਨੂੰਨ ਸੀਗੇ ਉਹ ਕਿਸਾਨਾਂ ਨੂੰ ਚੰਗੀ ਤਰੀਕੇ ਸੇ ਸਮਝ ਨਹੀਂ ਆਏ।
ਉਹਨਾਂ ਨੂੰ ਜ਼ਿਆਦਾ ਸਮਝ ਹੈ, ਇਸ ਕਰਕੇ ਉਹ ਆਪਣੀ ਸਮਝ ਆਪਣੇ ਕੋਲ ਰੱਖਣ। ਅਸੀਂ ਸਰਕਾਰ ਨੂੰ ਢਾਹ ਕੇ ਮਨਾਇਆ, ਐਵੇਂ ਨਹੀਂ ਉਹਨਾਂ ਨੇ ਕਾਨੂੰਨ ਵਾਪਸ ਲਏ, ਅਸੀਂ ਢਾਹ ਕੇ ਮਨਾਇਆ ਵੀ ਹਾਂ, ਉਹ ਗਲਤ ਸੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Liberal TV। ਅੱਜ ਅਸੀਂ ਮੌਜੂਦ ਹੈ ਕਿਸਾਨ ਭਵਨ ਦੇ ਵਿੱਚ, ਜਿੱਥੇ ਕਿਸਾਨਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਉਹਦੇ ਵਿੱਚ ਜਿਹੜਾ ਉਹਨਾਂ ਨੇ ਡਿਸੀਜਨ ਲਿੱਤਾ ਸੀਗਾ 7 ਤਾਰੀਖ ਤੇ 9 ਤਾਰੀਖ ਦਾ, ਸੈਂਟਰ ਸਰਕਾਰ ਦੇ ਵੱਲੋਂ ਜਿਹੜੇ ਪੁਤਲੇ ਸਾੜਨੇ ਸੀਗੇ ਕਿਸਾਨਾਂ ਨੇ। ਸਾਡੇ ਨਾਲ ਮੌਜੂਦ ਨੇ ਕਿਸਾਨ ਲੀਡਰ ਰਾਜੇਵਾਲ। ਰਾਜੇਵਾਲ ਸਾਹਿਬ, ਕੀ ਕਾਰਨ ਰਿਹਾ ਜਿਹੜਾ ਤੁਸੀਂ ਆਪਣਾ ਡਿਸੀਜਨ ਜਿਹੜਾ ਹੈ ਉਹ ਵਾਪਸ ਲੈ ਲਿਆ?
ਇਸ ਤਰ੍ਹਾਂ ਵੀ ਜਦੋਂ ਇਹ ਨੋਟੀਫਿਕੇਸ਼ਨ ਪੰਜਾਬ ਸਰਕਾਰ ਨੇ ਕੀਤੀ, ਉਹ ਪ੍ਰਾਈਵੇਟ ਮੰਡੀਆਂ ਖੋਲ੍ਹਣ ਵਾਸਤੇ ਸੀ, ਜਿਹੜੀ ਸਾਨੂੰ ਮਨਜ਼ੂਰ ਨਹੀਂ, ਕਿਉਂਕਿ ਜਿਹੜਾ ਅਸੀਂ ਕਾਨੂੰਨ ਵਾਪਸ ਲੈ ਕੇ ਆਏ ਸੀ, ਉਹਨਾਂ ਨੂੰ ਬੈਕਡੋਰ ਤੇ ਹੀ ਲਾਗੂ ਕਰਨ ਦੀ ਇਹ ਖੇਡ ਸੀ। ਅਸੀਂ ਉਹਦਾ ਵਿਰੋਧ ਕੀਤਾ। ਸਾਡੇ ਨਾਲ ਆੜ੍ਹਤੀ, ਮਜ਼ਦੂਰ, ਸਾਰਿਆਂ ਨੇ, ਟਰਾਂਸਪੋਰਟਰ, ਸਭ ਨੇ ਸਾਡਾ ਸਾਥ ਦਿੱਤਾ, ਉਹਨਾਂ ਦਾ ਵੀ ਧੰਨਵਾਦ ਕੀਤਾ ਅੱਜ। ਤੇ ਅਸੀਂ ਇਹ ਫੈਸਲਾ ਜਦੋਂ ਇਹ ਸਰਕਾਰ ਨੇ ਸਾਡੇ ਦਬਾਅ ਹੇਠ ਉਹ ਵਾਪਸ ਲੈ ਲਏ, ਨੋਟੀਫਿਕੇਸ਼ਨ ਵਾਪਸ ਲੈ ਲਈ, ਸਾਰੀਆਂ ਉਹ ਮੰਡੀਆਂ ਜਿਹੜੀਆਂ ਅਲਾਉ ਕੀਤੀਆਂ ਸੀ ਉਹਨਾਂ ਨੂੰ ਫੇਰ ਡੀ ਨੋਟੀਫਾਈ ਕਰਤਾ, ਤਾਂ ਅਸੀਂ 8 ਤਾਰੀਖ ਦਾ ਜਿਹੜਾ ਸੀਗਾ ਪ੍ਰੋਗਰਾਮ ਉਹ ਸਸਪੈਂਡ ਕਰਤਾ ਔਰ ਇਹ ਬਾਕਾਇਦਾ ਕਹਿ ਦਿੱਤਾ ਵੀ ਜੇ ਸਰਕਾਰ ਹੁਣ ਫੇਰ ਕਿਸੇ ਵੀ ਸਟੇਜ ਤੇ ਦੁਬਾਰਾ ਇਦਾਂ ਦੀ ਨੋਟੀਫਿਕੇਸ਼ਨ ਕਰੇਗੀ, ਉਹਦਾ ਅਸੀਂ ਵਿਰੋਧ ਕਰਾਂਗੇ। ਇੱਕ ਗੱਲ। ਦੂਸਰਾ ਇਹ ਵੀ ਫੈਸਲਾ ਕੀਤਾ ਵੀ ਜਿਹੜਾ ਸਾਡਾ ਪੰਜਾਬ ਦਾ APMC act ਹੈ, ਉਹਦੇ 'ਚ ਇੱਕ ਮੱਦ ਹੈ ਜਿਹਦੇ ਤਹਿਤ ਪੰਜਾਬ ਸਰਕਾਰ ਨੂੰ ਅਧਿਕਾਰ ਹੈ ਉਹ ਐਡੀਸ਼ਨਲ ਮੰਡੀਆਂ ਨੋਟੀਫਾਈਡ ਏਰੀਏ ਤੋਂ ਬਾਹਰ ਬਣਾ ਸਕਦੇ ਆ। ਅਸੀਂ ਸਰਕਾਰ ਤੋਂ ਮੰਗ ਕੀਤੀ ਹੈ ਵੀ ਅਸੈਂਬਲੀ ਸੈਸ਼ਨ ਵਿੱਚ ਇਹਨੂੰ ਅਮੈਂਡ ਕਰਕੇ ਇਸ ਸੈਕਸ਼ਨ ਨੂੰ ਕੱਢੋ। ਇਹ ਵੀ ਅਸੀਂ ਫੈਸਲਾ ਕੀਤਾ ਹੈ ਵੀ ਸਰਕਾਰ, ਅਸੀਂ ਟੈਕਨੋਲੋਜੀ ਦਾ ਵਿਰੋਧ ਨਹੀਂ ਕਰਦੇ, ਸਾਈਲੋਜ਼ ਹੋਣੇ ਚਾਹੀਦੇ ਆ, ਪਰ ਸਾਈਲੋਜ਼ ਪਬਲਿਕ ਸੈਕਟਰ 'ਚ ਹੋਣੇ ਚਾਹੀਦੇ ਆ, ਪ੍ਰਾਈਵੇਟ ਸੈਕਟਰ 'ਚ ਨਹੀਂ ਹੋਣੇ ਚਾਹੀਦੇ। ਅਸੀਂ ਕਾਰਪੋਰੇਟਸ ਨੂੰ ਮਾਰਕੀਟਿੰਗ ਸਿਸਟਮ ਨਹੀਂ ਦੇਣਾ ਚਾਹੁੰਦੇ, ਅਸੀਂ ਕਾਰਪੋਰੇਟਸ ਦੇ ਹਵਾਲੇ ਖੇਤੀ ਨਹੀਂ ਕਰਨਾ ਚਾਹੁੰਦੇ। ਇਸ ਕਰਕੇ ਅਸੀਂ ਇਹਦਾ ਵਿਰੋਧ ਕੀਤਾ ਔਰ ਇਹ ਵੀ ਫੈਸਲਾ ਕੀਤਾ ਹੈ, ਜਿਹੜਾ ਸਾਡਾ 14 ਤਰੀਕ ਦੀ ਦਿੱਲੀ ਦੀ ਮਹਾਂ ਰੈਲੀ ਸੀ, ਉਹਦੇ 'ਚ ਫੈਸਲਾ ਹੋ ਗਿਆ ਸੀ ਵੀ ਅਸੀਂ ਸਾਰੇ ਦੇਸ਼ ਵਿੱਚ ਵੋਟ ਦੀ ਚੋਟ ਬੀਜੇਪੀ ਨੂੰ ਕਰਾਂਗੇ। ਅਸੀਂ ਬੀਜੇਪੀ ਦਾ ਵਿਰੋਧ ਕਰਾਂਗੇ, ਲੋਕਾਂ ਨੂੰ ਕਹਾਂਗੇ ਵੀ ਬੀਜੇਪੀ ਨੂੰ ਵੋਟ ਨਾ ਕਰੋ ਔਰ ਇਸ ਇੱਕ ਪਾਰਟੀ ਨੂੰ ਅਸੀਂ ਸਪੋਰਟ ਨਹੀਂ ਕਰਦੇ। ਇਸ ਕਰਕੇ ਅਸੀਂ ਕਹਾਂਗੇ ਵੀ ਜਿਹੜਾ ਤੁਹਾਡੇ ਇਲਾਕੇ ਦੇ ਵਿੱਚ ਵਿਨਿੰਗ ਕੈਂਡੀਡੇਟ ਆ, ਉਹਨੂੰ ਵੋਟ ਪਾ ਦਿਓ।
ਇੱਕ ਹਰਜੀਤ ਗਰੇਵਾਲ ਦਾ ਵੀ ਇੱਕ ਉਹ ਬਿਆਨ ਆਇਆ ਸੀਗਾ, ਉਹਨਾਂ ਨੇ ਉਹਦੇ ਵਿੱਚ ਇਹ ਕਿਹਾ ਕਿ ਜਿਹੜਾ ਤਿੰਨ ਕਾਨੂੰਨ ਸੀਗੇ ਉਹ ਕਿਸਾਨਾਂ ਨੂੰ ਚੰਗੀ ਤਰੀਕੇ ਸੇ ਸਮਝ ਨਹੀਂ ਆਏ।
ਉਹਨਾਂ ਨੂੰ ਜ਼ਿਆਦਾ ਸਮਝ ਹੈ, ਇਸ ਕਰਕੇ ਉਹ ਆਪਣੀ ਸਮਝ ਆਪਣੇ ਕੋਲ ਰੱਖਣ। ਅਸੀਂ ਸਰਕਾਰ ਨੂੰ ਢਾਹ ਕੇ ਮਨਾਇਆ, ਐਵੇਂ ਨਹੀਂ ਉਹਨਾਂ ਨੇ ਕਾਨੂੰਨ ਵਾਪਸ ਲਏ। ਅਸੀਂ ਢਾਹ ਕੇ ਮਨਾਇਆ ਵੀ ਹਾਂ, ਉਹ ਗਲਤ ਸੀ।